ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਚਰਨਜੀਤ ਕੰਗ। ਦੋਸਤੋ, ਆਪ ਸਭ ਨੂੰ ਪਤਾ ਹੈ ਕਿ ਸਾਡੀ ਪੰਜਾਬੀ ਫੀਚਰ ਫਿਲਮ ਤਾਰੋਂ ਪਾਰ 31 ਮਾਰਚ ਨੂੰ ਰਿਲੀਜ਼ ਹੋ ਚੁੱਕੀ ਹੈ। ਬਹੁਤ ਸਾਰੇ ਦੋਸਤਾਂ ਨੇ ਫਿਲਮ ਦੇਖੀ ਹੈ ਔਰ ਸਾਡੀ ਹੌਸਲਾ ਅਫਜ਼ਾਈ ਵੀ ਉਹਨਾਂ ਨੇ ਕੀਤੀ, ਕਿਉਂਕਿ ਫਿਲਮ ਉਹਨਾਂ ਨੂੰ ਬਹੁਤ ਪਸੰਦ ਆਈ। ਇੱਕ ਜਿਹੜੀ ਜ਼ਰੂਰੀ ਬੇਨਤੀ ਅਸੀਂ ਆਪ ਸਭ ਤੱਕ ਲੈ ਕੇ ਆਏ ਹਾਂ। ਬਹੁਤ ਸਾਰੇ ਦੋਸਤ ਇਸ ਫਿਲਮ ਨੂੰ YouTube ਦੇ ਉੱਪਰ ਲੱਭ ਰਹੇ ਨੇ। ਇਹ ਫਿਲਮ ਤੁਹਾਨੂੰ YouTube ਦੇ ਉੱਪਰ ਨਹੀਂ ਮਿਲੇਗੀ, ਇਹ ਫਿਲਮ ਮਿਲੇਗੀ ਤੁਹਾਨੂੰ ਚੌਪਾਲ ਐਪ ਦੇ ਉੱਪਰ। ਜਿਹੜੇ ਦੋਸਤਾਂ ਕੋਲ ਚੌਪਾਲ ਐਪ ਦੀ ਸਬਸਕ੍ਰਿਪਸ਼ਨ ਹੈ, ਉਹ ਆਪਣੀ ਫੈਮਿਲੀ ਨੂੰ ਔਰ ਆਪਣੇ ਦੋਸਤਾਂ ਨੂੰ ਅੱਗੇ ਦਿਖਾਉਣ, ਔਰ ਜਿਨ੍ਹਾਂ ਕੋਲੇ ਨਹੀਂ ਹੈ, ਉਹ ਆਪਣੇ ਇਸ ਚੈਨਲ ਦੀ ਜਿਹੜੀ ਹੈ ਸਬਸਕ੍ਰਿਪਸ਼ਨ ਲੈ ਲੈਣ। ਇਹ ਫਿਲਮ ਤੁਹਾਨੂੰ ਸਿਰਫ ਔਰ ਸਿਰਫ ਚੌਪਾਲ ਤੇ ਮਿਲੇਗੀ। ਜੇ ਕਿਸੇ ਵੀ ਦੋਸਤ ਨੂੰ ਕਿਸੇ ਹੋਰ YouTube channel ਦੇ ਉੱਪਰ ਜਾਂ ਕਿਸੇ ਵੀ ਤਰ੍ਹਾਂ ਦੀ ਪਾਇਰੇਟਡ ਕੋਈ ਵੀ ਐਪ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਲਿੰਕ ਹੈ, ਕੋਈ ਸਾਈਟ ਹੈ, ਉਹਦੇ ਉੱਤੇ ਫਿਲਮ ਮਿਲਦੀ ਹੈ, ਤਾਂ ਪਲੀਜ਼ ਸਾਨੂੰ ਜ਼ਰੂਰ ਦੱਸਣ। ਬਹੁਤ ਸ਼ੁਕਰੀਆ।